ਸਰਕਾਰ ਸਾਨੂੰ ਤਿੰਨ ਦਿਨ ਪਹਿਲਾਂ ਤੋਂ ਸਾਡੇ ਘਰ ਰੇਡ ਮਾਰ ਰਹੀ ਹੈ, ਜਿ- ਜਿੱਦਾਂ ਕਿ ਸਾ- ਅਸੀਂ ਕੋਈ ਜ਼ਿਮੀਂਦਾਰ ਨਾ ਹੋ ਕੇ, ਕਿਸਾਨ ਨਾ ਹੋ ਕੇ, ਆਪਾਂ ਕੋਈ ਆਤੰਕਵਾਦੀ ਹੋਵਾਂ, ਕਿਉਂਕਿ ਸਾਨੂੰ ਨਹੀਂ ਪਤਾ ਵੀ ਪ੍ਰਸ਼ਾਸਨ ਕੀ ਰਵੱਈਆ ਅਪਣਾਏਗਾ ਸਾਡੇ ਖਿਲਾਫ, ਵੀ ਸਾਡੇ ਘਰ ਨੂੰ ਵੀ ਘਰਦਿਆਂ ਨੂੰ ਬਲੈਕਮੇਲ ਕਰਦੇ ਆ ਉਹ।
ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਯਾਨੀ ਕਿ ਦੂਜਾ ਕਿਸਾਨੀ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਹੈ। ਸ਼ੰਭੂ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਅਧਿਕਾਰੀਆਂ ਦੇ ਵੱਲੋਂ ਰੋਕ ਲਗਾਈ ਗਈ ਹੈ, ਪੱਕੇ ਬੈਰੀਕੇਡ ਸੀਮੈਂਟ ਦੇ ਲਗਾਏ ਗਏ ਨੇ, ਕੰਡਿਆਲੀਆਂ ਤਾਰਾਂ ਤੱਕ ਲਗਾਈਆਂ ਗਈਆਂ ਨੇ। ਲੇਕਿਨ ਹਾਲਾਂਕਿ ਬੀਤੇ ਕੱਲ ਬਿਆਨ ਦਿੱਤਾ ਗਿਆ ਸੀ ਹਰਿਆਣਾ ਦੇ ਮੁੱਖ ਮੰਤਰੀ ਸੀਐਮ ਖੱਟਰ ਦੇ ਵੱਲੋਂ ਕਿ ਜਿਹੜੇ ਕਿਸਾਨ ਨੇ ਉਹ ਆਪਣੇ ਟਰੈਕਟਰਾਂ ਦੇ ਨਾਲ ਹਥਿਆਰ ਬੰਨ੍ਹ ਕੇ ਲੈ ਕੇ ਜਾਂਦੇ ਨੇ, ਇਸ ਕਰਕੇ ਲੋਕਤੰਤਰ ਦੇ ਵਿੱਚ ਲੋਕਾਂ ਦੀ ਸੁਰੱਖਿਆ ਬੜੀ ਜ਼ਰੂਰੀ ਹੈ, ਇਸ ਕਰਕੇ ਅਸੀਂ ਉਹਨਾਂ ਨੂੰ ਰੋਕ ਰਹੇ ਹਾਂ। ਲੇਕਿਨ ਕਿਸਾਨ ਜਿਹੜੇ ਨੇ ਉਹ ਟਰੈਕਟਰ ਦੀ ਪੂਜਾ ਕਰਦੇ ਨੇ ਤੇ ਖੇਤੀ ਉਹਨਾਂ ਦਾ ਧਰਮ ਹੈ। ਗੱਲਬਾਤ ਕਰਦੇ, ਇਸ ਵਕਤ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ?
ਨਰਿੰਦਰ ਸਿੰਘ ਹੈ ਜੀ।
ਨਰਿੰਦਰ ਜੀ, ਸਰਕਾਰ ਕਹਿੰਦੀ ਹੈ ਕਿ ਕਿਸਾਨ ਜਿਹੜੇ ਨੇ ਉਹ ਟਰੈਕਟਰਾਂ ਦੇ ਨਾਲ ਹਥਿਆਰ ਬੰਨ੍ਹਦੇ, ਮਸ਼ੀਨਾਂ ਦੇ ਨਾਲ, ਅਸੀਂ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ, ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਤਾਂ ਕਰਕੇ ਬੈਰੀਕੇਡ ਲਗਾਏ ਆਪਾਂ ਕਹਿੰਦੇ।
ਦੇਖੋ ਮੈਮ, ਪਹਿਲੇ ਤਾਂ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਕਿ ਜਿਹੜੀ ਆਈ ਹੈ, ਔਰ ਦੂਜੀ ਗੱਲ ਕਿ ਤੁਸੀਂ ਸਾਡੇ ਨਾਲ ਹੋ, ਦੇਖ ਸਕਦੇ ਹੋ ਸਾਡੇ ਕੋਲ ਕੀ ਹਥਿਆਰ ਨੇ। ਤੁਸੀਂ ਵੀ ਦੱਸ ਸਕਦੇ ਹੋ ਵੀ ਹਾਂ ਹਥਿਆਰ ਹੈਗੇ ਆ ਜਾਂ ਨਹੀਂ ਹੈਗੇ ਆ। ਅਸੀਂ ਆਪਣਾ ਸ਼ਾਂਤ ਪੂਰਵਕ ਅੰਦੋਲਨ ਕਰਨਾ ਹੈ, ਸਾਡੀ ਹੱਕਾਂ ਦੀ ਲੜਾਈ ਹੈ, ਅਸੀਂ ਹੱਕਾਂ ਲਈ ਬੋਲਾਂਗੇ। ਬਾਕੀ ਹਥਿਆਰਾਂ ਵਾਲਾ ਸਾਡਾ ਕੋਈ ਮਸਲਾ ਹੈਗਾ ਨਹੀਂ, ਨਾ ਆਪਾਂ ਪਹਿਲਾਂ ਕੀਤਾ ਹੈ ਨਾ ਹੁਣ ਕਰਨਾ ਹੈ। ਬਸ ਜੀ।
ਲੇਕਿਨ ਜਿੱਦਾਂ ਬੈਰੀਕੇਡਿੰਗ ਹੋਈ ਹੈ, ਸੀਮੈਂਟ ਦੇ ਬੈਰੀਕੇਡਸ ਲਗਾਏ, ਅਗਰ ਤੁਸੀਂ ਦੇਖੇ ਹੋਣਗੇ ਕਾਫੀ ਉੱਚੇ, ਤੇ ਘੱਗਰ ਦਰਿਆ ਜਿਹੜਾ ਉੱਥੇ ਵੀ ਬੋਰੀਆਂ ਭਰ ਭਰ ਕੇ ਉੱਥੇ ਪੂਰਾ ਬੰਦ ਕਰ ਦਿੱਤਾ ਤਾਂ ਕਿ ਪੈਦਲ ਵੀ ਕੋਈ ਜਾ ਨਾ ਸਕੇ। ਤੁਸੀਂ ਟਰੈਕਟਰ ਲੈ ਕੇ ਚੱਲੇ, ਤੁਹਾਨੂੰ ਲੱਗਦਾ ਕਿ ਤੁਸੀਂ ਕ੍ਰਾਸ ਕਰ?
ਹਾਂਜੀ, ਪੂਰਾ ਭਰੋਸਾ ਹੈ ਜੀ, ਕ੍ਰੋਸ ਕਰਾਂਗੇ ਜੀ। ਸ਼ਾਂਤ ਅ- ਅਸੀਂ ਕਿਸੇ ਦਾ ਨਾਲ ਕੋਈ ਹੱਥਾਪਾਈ ਨਹੀਂ ਕਰਨੀ, ਕੋਈ ਸ਼ਾਂਤ ਤਰੀਕੇ ਨਾਲ ਅਸੀਂ ਬੈਰੀਗੇਟ ਟੱਪ ਜਾਂਗੇ ਜੀ। ਕੋਈ ਆਪਣੇ ਤੇ ਸਾਨੂੰ ਭਰੋਸਾ ਹੈ, ਕੋਈ ਪਹਿਲਾਂ ਵੀ ਬੈਰੀਗੇਟ ਅਸੀਂ ਟੱਪੇ ਆ ਸ਼ਾਂਤ ਤਰੀਕੇ ਨਾਲ, ਹੁਣ ਵੀ ਸਾਡਾ ਅੰਦੋਲਨ ਸ਼ਾਂਤ ਤਰੀਕੇ ਨਾਲ ਆਪਾਂ ਕਿੱਦਾਂ ਵੀ ਕਰੀਏ, ਚਾਹੇ ਮੱਟੀ ਪਾਈਏ ਚਾਹੇ ਹਟਾਈਏ, ਅਸੀਂ ਦਿੱਲੀ ਕੂਚ ਕਰਨੀ ਹੈ।
ਦਿੱਲੀ ਜਾਣਾ ਹੀ ਜਾਣਾ ਹੈ, ਪਹੁੰਚਣਾ ਹੈ।
ਹਾਂਜੀ, ਜ਼ਰੂਰ ਜੀ, ਜ਼ਰੂਰ।
ਕੀ ਕਹਿਣਾ ਚਾਹੁੰਦੇ?
ਦਿੱਲੀ ਪਹੁੰਚਣਾ?
ਹਾਂ ਜੀ, ਹਾਂ, ਜ਼ਰੂਰ ਪਹੁੰਚਾਂਗੇ ਦਿੱਲੀ।
ਕਿਸਾਨਾਂ ਨੇ ਮਨ ਬਣਾਇਆ ਹੋਇਆ ਕਿ ਦਿੱਲੀ ਅਸੀਂ ਪਹੁੰਚ ਕੇ ਰਵਾਂਗੇ। ਟਰੈਕਟਰ ਤੁਸੀਂ ਦੇਖ ਰਹੇ ਹੋ, ਮੇਰੇ ਪਿੱਛੇ ਇੱਕ ਟਰਾਲੀ ਆ ਰਹੀ ਹੈ। ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਜੇਕਰ ਕੋਸ਼ਿਸ਼ ਕਰ ਸਕਣ ਤਾਂ ਉਹ ਵੀ ਜ਼ੂਮ ਕਰਕੇ ਜ਼ਰੂਰ ਦਿਖਾਉਣ, ਕਿਉਂਕਿ ਹੁਣ ਪਿੰਡਾਂ ਦੇ ਵਿੱਚੋਂ ਲੋਕ ਨਿਕਲ ਚੁੱਕੇ ਨੇ। ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਹੁਣ ਜਿਹੜੇ ਪੰਜਾਬ ਤੋਂ ਸਵੇਰ ਤੋਂ ਹੀ ਕਿਸਾਨ ਜਥੇਬੰਦੀਆਂ ਚੱਲੀਆਂ ਹੋਈਆਂ ਨੇ ਉਹਨਾਂ ਦਾ ਸਾਥ ਦੇਣ। ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਆਪਾਂ ਧਰਨੇ ਤੇ ਚੱਲੇ ਆ ਆਪਣੀ ਕਿਸਾਨੀ ਮੰਗਾਂ ਵਾਸਤੇ, ਆਪਣੇ ਹੱਕਾਂ ਵਾਸਤੇ, ਐਮਐਸਪੀ ਵਾਸਤੇ, ਚਾਹੇ ਕੋਈ ਜਿੰਨਾ ਮਰਜ਼ੀ ਰੋਕ ਲੇ ਜੀ, ਆਪਾਂ ਦਿੱਲੀ ਜਾਣਾ ਹੀ ਜਾਣਾ ਹੈ। ਹਾਂ, ਚਾਹੇ ਜੱਡੇ ਮਰਜ਼ੀ ਬੈਰੀਕੇਡ ਰੱਖ ਲੇ, ਉਹ ਤੋੜ ਕੇ ਸ਼ਾਂਤੀਪੂਰਵਕ ਆਪਾਂ ਦਿੱਲੀ ਜਾਣਾ ਹੀ ਜਾਣਾ ਹੈ।
ਸਰਕਾਰ ਸਰਕਾਰ ਸਾਨੂੰ ਤਿੰਨ ਦਿਨ ਪਹਿਲਾਂ ਤੋਂ ਸਾਡੇ ਘਰ ਰੇਡ ਮਾਰ ਰਹੀ ਹੈ, ਜਿ- ਜਿੱਦਾਂ ਕਿ ਸਾ- ਅਸੀਂ ਕੋਈ ਬ- ਜ਼ਿਮੀਂਦਾਰ ਨਾ ਹੋ ਕੇ, ਕਿਸਾਨ ਨਾ ਹੋ ਕੇ, ਆਪਾਂ ਕੋਈ ਆਤੰਕਵਾਦੀ ਹੋਵਾਂ। ਤੇ ਸਾਨੂੰ ਤਿੰਨ ਦਿਨ ਹੋ ਗਏ ਅਸੀਂ ਘਰੇ ਨਹੀਂ ਵੜੇ। ਸਰ ਪੁਲਿਸ ਦੀ ਗੱਡੀਆਂ ਦੋ ਟਾਈਮ ਘਰ ਘਰ ਨੂੰ ਆ ਕੇ ਤੰਗ ਕਰਦੀਆਂ ਸਾਡੇ ਤੇ। ਇਸੀ ਇਹੀ ਕਾਰਨ ਆ ਵੀ ਆਪਾਂ ਕਾਲ ਤੋਂ ਇੱਕ ਦਿਨ ਪਹਿਲਾਂ ਹੀ ਘਰ ਤੋਂ ਨਿਕਲ ਚੁੱਕੇ ਆ, ਕਿਉਂਕਿ ਸਾਨੂੰ ਨਹੀਂ ਪਤਾ ਵੀ ਪ੍ਰਸ਼ਾਸਨ ਕੀ ਰਵੱਈਆ ਅਪਣਾਏਗਾ ਸਾਡੇ ਖਿਲਾਫ, ਵੀ ਸਾਡੇ ਘਰ ਨੂੰ ਵੀ ਘਰਦਿਆਂ ਨੂੰ ਬਲੈਕਮੇਲ ਕਰਦੇ ਆ ਉਹ।
ਸਰਕਾਰ, ਜਿ- ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪੁਲਿਸ ਦੁਆਰਾ ਰੇਡ ਮਾਰੀ ਜਾ ਰਹੀ ਹੈ, ਉਹਦਾ ਕੀ ਕਾਰਨ?
ਉਹਦਾ ਕਾਰਨ ਹੈ ਕਿ ਇਕੱਠ ਨਾ ਹੋਵੇ ਜ਼ਿਮੀਂਦਾਰਾਂ ਦਾ, ਇਹਨਾਂ ਨੂੰ ਰੋਕਿਆ ਜਾਵੇ, ਦਿੱਲੀ ਨਾ ਜਾਣ। ਇਹ ਇੱਕ ਇਹ ਚੱਕਰ ਹੈ ਜੀ ਸਾਰਾ, ਹੋਰ ਕੋਈ ਨਹੀਂ ਜੀ। ਘਰੇ ਆਂਦੇ ਨੇ ਜੀ ਸਾਡੇ ਯਾਰ ਦੋਸਤ ਨੇ ਜਿਨ੍ਹਾਂ ਦੇ ਹੋਰ ਪਿੰਡ ਅ, ਤੋਂ, ਉਹਨਾਂ ਨੂੰ ਕਹਿੰਦੇ ਨੇ ਕਹਾ ਕਿਸਾਨ ਬਦਮਾਸ਼ ਨੇ। ਦੇਖੋ ਜੀ, ਕਿੱਥੇ ਬਦਮਾਸ਼ੀ ਕੀਤੀ ਹੈ ਕਿਸਾਨਾਂ ਨੇ, ਸਾਨੂੰ ਦੱਸੋ ਜੀ। ਕੋਈ ਕਹਿੰਦਾ ਹੋਵੇ ਵੀ ਹਾਂ ਬਦਮਾਸ਼ੀ ਕਰਦੇ ਨੇ, ਕਿਹੜੀ ਬਦਮਾਸ਼ੀ ਜੀ? ਹੱਕਾਂ ਨੂੰ ਕਿ ਬਦਮਾਸ਼ੀ ਕਹਿੰਦੇ ਹਨ ਜਾਂ ਕੋਈ ਹੱਕ ਮੰਗਦਾ ਹੈ ਜੀ, ਇਹਨੂੰ ਕੋਈ ਬਦਮਾਸ਼ੀ ਨਹੀਂ ਕਹਿੰਦੇ ਜੀ। ਇਹ ਤਾਂ ਹੱਕ ਹੈ ਜੀ, ਕੋਈ ਵੀ ਮੰਗ ਸਕਦਾ ਹੈ ਆਪਣੇ, ਕੋਈ ਵੀ ਧਰਨਾ ਪ੍ਰਦਰਸ਼ਨ ਆਪਣਾ ਸ਼ਾਂਤ ਪਰ- ਤਰੀਕੇ ਨਾਲ ਕਰ ਸਕਦਾ ਹੈ ਜੀ। ਸਭ ਨੂੰ ਬਰਾਬਰ ਹੱਕ ਹੈ ਜੀ। ਬਾਕੀ ਦਿੱਲੀ ਜਾਵਾਂਗੇ ਜੀ, ਜਿੱਦਾਂ ਪਹਿਲਾਂ ਅਸੀਂ ਦਿੱਲੀ ਗਏ ਆ ਉਦਾਂ ਹੀ ਜਾਵਾਂਗੇ ਜੀ। ਕੋਈ ਜੋ ਮਰਜ਼ੀ ਹੋ ਜਾਏ, ਚਾਹੇ ਆਪਾਂ ਨੂੰ ਸ਼ਹੀਦੀ ਵੀ ਦੇਣੀ ਪਵੇ, ਉਹ ਵੀ ਦਵਾਂਗੇ ਜੀ, ਜਾਵਾਂਗੇ ਪਰ ਦਿੱਲੀ ਜੋ ਮਰਜ਼ੀ।
ਅੱਛਾ, ਵੋਟਾਂ ਵੀ ਨੇੜੇ ਹੈਗੀਆਂ ਹਨਾ, ਹਰਿਆਣਾ ਦੇ ਵਿੱਚ ਵਿਧਾਨ ਸਭਾ ਵੋਟਾਂ ਹੋਣ ਵਾਲੀਆਂ ਹੈ ਹਨਾ, ਐਮਐਲਏ ਜਾਂ ਤਾਂ ਰਿਪੀਟ ਹੋਏਗਾ ਜਾਂ ਨਵਾਂ ਬਣੇਗਾ, ਇੱਕ ਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਲੇਕਿਨ ਅ, ਹੁਣ ਅਜਿਹੇ ਦੇ ਵਿੱਚ ਸ- ਕਿਸਾਨ ਜੇ ਇਕੱਠੇ ਹੋ ਜਾਣ, ਜਿਵੇਂ ਹੁਣ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਲੱਗਦਾ ਸਰਕਾਰ ਦੇ ਉੱਤੇ ਪ੍ਰੈਸ਼ਰ ਜ਼ਰੂਰ ਹੈਗਾ ਇਸ ਵਕਤ?
ਪ੍ਰੈਸ਼ਰ ਤਾਂ ਪੂਰਾ ਹੈ ਜੀ ਸਰਕਾਰ ਕੇ ਉੱਤੇ, ਤੇ ਰਾਤ ਨੂੰ ਮੀਟਿੰਗਾਂ ਕਰਦੀ ਪਈ ਹੈ ਵੀ ਕੋਈ ਹੱਲ ਬਣ ਜੇ, ਵੀ ਜ਼ਿਮੀਂਦਾਰਾਂ ਨੂੰ ਨਾ ਜਾਣ ਦੀਏ ਉੱਧਰ।
ਹੂੰ ਹੂੰ ਹੂੰ
ਪਰ ਜੀ ਜ਼ਿਮੀਂਦਾਰ ਜਾਹਾਂਗੇ ਆਪਣੀ ਹੱਕਾਂ ਦੀ ਮੰਗਾਂ ਵਾਸਤੇ, ਹਟਦੇ ਨਹੀਂ ਜੀ।
ਹੂੰ ਹੂੰ ਅੱਛਾ, ਤੁਹਾਨੂੰ ਲੱਗਦਾ ਜੇ ਮੰਨ ਲਓ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ, ਚਾਹੇ ਐਮਐਸਪੀ ਦੀ ਗੱਲ ਕਰ ਲਈਏ, ਚਾਹੇ ਅ, ਕਿਸਾਨਾਂ ਜਿਹੜੇ ਅ, ਬਜ਼ੁਰਗ ਨੇ ਸੱਠ ਸਾਲ ਉੱਪਰ ਦੇ ਉਹਨਾਂ ਨੂੰ ਪੈਨਸ਼ਨ ਦੀ ਗੱਲ ਕਰ ਲਈਏ, ਚਾਹੇ ਪਿਛਲੇ ਕਿਸਾਨੀ ਅੰਦੋਲਨ ਦੇ ਵਿੱਚ ਬੜੇ ਪਰਚੇ ਹੋਏ ਸੀਗੇ ਉਹਨਾਂ ਨੂੰ ਰੱਦ ਕਰਾਉਣ ਦੀ ਗੱਲ ਕਰ ਲਈਏ, ਜੇਕਰ ਇਹਨਾਂ ਮੰਗਾਂ ਦੇ ਉੱਤੇ ਤੁਹਾਨੂੰ ਲੱਗਦਾ ਕਿ ਕਿਸੇ ਮੰਗ ਦੇ ਉੱਤੇ ਪੂਰਨ ਹੋ ਜਾਂਦੀ ਹੈ ਜਾਂ ਮੋਹਰ ਲੱਗ ਜਾਂਦੀ ਹੈ, ਤਾਂ ਸਰਕਾਰ ਨੂੰ ਵੀ ਫਾਇਦਾ ਹੋ ਸਕਦਾ, ਕਿਸਾਨਾਂ ਨੂੰ ਵੀ ਹੋ ਸਕਦਾ?
ਹਾਂਜੀ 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 ਠੀਕ ਆ ਜੀ ਬਾਤ ਇਹ ਤੋਂ।
ਦੇਖੋ ਜੀ, ਵੈਸੇ ਤਾਂ ਸਰਕਾਰ ਜਿਹੜਾ ਇਸ ਮਸਲੇ ਤੇ ਗੱਲ ਕਰਨ ਦੀ ਵੈਸੇ ਨਾਟਕਬਾਜ਼ੀ, ਨੌਟੰਕੀਬਾਜ਼ੀ ਕਹਿ ਸਕਦੇ ਆਪਾਂ, ਕਰ ਰਹੀ ਆ, ਪਰ ਮੈਨੂੰ ਲੱਗਦਾ ਵੀ ਸਰਕਾਰ ਕਿਸੇ ਨਤੀਜੇ ਤੇ ਪਹੁੰਚੂਗੀ। ਪਰ ਵੈਸੇ ਤਾਂ ਮਸਲਾ ਇਹ ਗੱਲਬਾਤ ਨਾਲ ਹੀ ਹੱਲ ਹੋਣਾ, ਪਰ ਹਜੇ ਸਰਕਾਰ ਮੂਡ 'ਚ ਨਹੀਂ ਹੈ ਵੀ ਕਿਸਾਨਾਂ ਨਾਲ ਗੱਲ ਕਰਕੇ ਇਸ ਗੱਲ ਨੂੰ ਖਤਮ ਕਰੇ।
ਪਹਿਲਾਂ ਵੀ ਜੀ ਸਾਨੂੰ ਕਿਹਾ ਗਿਆ ਐਮਐਸਪੀ ਮਿਲੂਗੀ ਸੂਰਜਮੁਖੀ ਤੇ ਜੀ। ਸੂਰਜਮੁਖੀ ਦਾ ਮੁੱਦਾ ਸੀ ਜਿਹੜਾ ਕੁਰੂਕਸ਼ੇਤਰ ਪਿਪਲੀ ਰੈਲੀ ਹੋਈ ਸੀ ਜੀ, ਉਹਦੇ ਵਿੱਚ ਤਾਂ ਇਹਨਾਂ ਨੇ ਛੇ ਹਜ਼ਾਰ ਰੁਪਏ ਕੁਇੰਟਲ ਦੀ ਮੰਗ ਕੀਤੀ ਸੀ ਵੀ ਛੇ ਹਜ਼ਾਰ ਮਿਲੂਗੇ ਤੁਹਾਨੂੰ, ਔਰ ਰੇਟ ਸੀ ਚੌਂਹਠ ਸੌ ਰੁਪਏ ਦਾ ਜੀ, ਜਿਸ 'ਚ ਸਾਨੂੰ ਛੇ ਹਜ਼ਾਰ ਰੁਪਏ ਮਿਲਿਆ ਜੀ। ਚਾਰ ਸੌ ਰੁਪਏ ਸਾਡਾ ਹੁਣ ਤੱਕ ਆਇਆ ਨਹੀਂ ਜੀ, ਬਕਾਇਆ ਪਿਆ ਜੀ। ਛੇ ਹਜ਼ਾਰ ਰੁਪਏ ਮਿਲਿਆ, ਉਹ ਵੀ ਅਸੀਂ ਧਰਨਾ ਕੀਤਾ ਪਿਪਲੀ ਮੰਡੀ 'ਚ ਤਾਂ ਸਾਨੂੰ ਛੇ ਹਜ਼ਾਰ ਮਿਲਿਆ, ਨਹੀਂ ਤਾਂ ਸਾਨੂੰ ਜੀ ਚਾਰ ਹਜ਼ਾਰ ਪੈਂਤੀ ਸੌ ਰੁਪਏ ਵਿੱਚ ਸੂਰਜਮੁਖੀ ਆਪਣੀ ਵੇਚਣੀ ਪੈਂਦੀ ਜੀ। ਦੇਖੋ ਜੀ, ਇਹ ਇਹ ਦੇਖੋ ਕਿਹੜਾ ਐਮਐਸਪੀ ਮੋਦੀ ਸਰਕਾਰ ਕਹਿੰਦੀ ਆ ਵੀ ਅਸੀਂ ਐਮਐਸਪੀ ਦੇ ਰਹੇ ਹਾਂ, ਕਿਹੜਾ ਦਿੱਤਾ ਜੀ ਸਾਨੂੰ? ਇੱਕ ਇੱਕ ਜ਼ਿਮੀਦਾਰ ਦਾ ਸਾਨੂੰ ਚੌਂਹਠ ਸੌ ਰੁਪਏ ਐਮਐਸਪੀ ਥਾ ਜੀ ਸੂਰਜਮੁਖੀ ਕਾ ਚੌਂਹਠ ਸੌ ਰੁਪਏ। ਇੱਕ ਵੀ ਜ਼ਿਮੀਦਾਰ ਦਾ ਦਿਖਾ ਦਿਓ, ਉਹਦਾ ਜੇ ਫਾਰਮ ਬਣਿਆ ਹੋਏ ਚੌਂਹਠ ਸੌ ਰੁਪਏ ਦਾ, ਅਸੀਂ ਵਾਪਸ ਮੁੜ ਜਾਂਗੇ।
ਅੱਛਾ, ਇੱਕ ਗੱਲ ਹੋਰ ਹੈ, ਜਿਵੇਂ ਮੈਂ ਜ਼ਿਕਰ ਪਹਿਲਾਂ ਵੀ ਕਰ ਰਹੀ ਸੀ ਕਿ ਇੱਕ ਪਾਸੇ ਵੋਟਾਂ ਵੀ ਨੇੜੇ ਆ ਰਹੀਆਂ, ਹੁਣ ਹਰਿਆਣਾ 'ਚ ਵੀ ਲੋਕ ਸਭਾ ਵੋਟਾਂ ਵੀ ਆ ਰਹੀਆਂ ਨੇ, ਅਜਿਹੇ ਦੇ ਵਿੱਚ ਲੱਗਦਾ ਕਿਸਾਨਾਂ ਦੇ ਕੋਲ ਹੁਣ ਇੱਕ ਗੋਲਡਨ ਪੀਰੀਅਡ ਹੈ ਕਿ ਆਪਣੀਆਂ ਮੰਗਾਂ ਜਿਹੜੀਆਂ ਨੇ, ਚਾਹੇ ਸੂਬਾ ਸਰਕਾਰ ਹੋਵੇ, ਸਟੇਟ ਗਵਰਨਮੈਂਟ ਹੋਵੇ, ਚਾਹੇ ਸੈਂਟਰ ਗਵਰਨਮੈਂਟ ਹੋਵੇ, ਉਹਨਾਂ ਤੋਂ ਮਨਵਾ ਸਕਦੀ ਹੈ?
ਦੇਖੋ ਜੀ, ਅਸੀਂ ਤਾਂ ਇਹ ਕਹਿੰਦੇ ਆ ਜੀ, ਸਰਕਾਰ ਕੋਈ ਵੀ ਹੋਵੇ, ਸਾਨੂੰ ਤਾਂ ਆਪਣੇ ਹੱਕ ਚਾਹੀਦੇ ਨੇ, ਚਾਹੇ ਉਹ ਇਲੈਕਸ਼ਨ ਹੈ ਜਾਂ ਨਹੀਂ ਹੈ ਜੀ, ਇਹ ਤੋਂ ਸਾਨੂੰ ਜ਼ਿਮੀਂਦਾਰਾਂ ਨੂੰ ਕੋਈ ਮਤਲਬ ਨਹੀਂ ਜੀ। ਇਲੈਕਸ਼ਨ ਵਾਲਾ ਸਾਡਾ ਕੋਈ ਮੁੱਦਾ ਨਹੀਂ ਹੈਗਾ ਜੀ। ਸਾਨੂੰ ਤਾਂ ਆਪਣੇ ਐਮਐਸਪੀ, ਆਪਣੇ ਹੱਕ ਚਾਹੀਦੇ ਨੇ, ਉਹਨਾਂ ਦੇ ਲਈ ਆਪਾਂ ਨੂੰ ਜੋ ਮਰਜ਼ੀ ਕਰਨਾ ਪਵੇ ਅਸੀਂ ਕਰਾਂਗੇ।
ਨਹੀਂ, ਪ੍ਰੈਸ਼ਰ ਲੱਗਦਾ ਕਿਉਂਕਿ ਸਰਕਾਰ ਸਰਕਾਰ ਦੇ ਪ੍ਰੈਸ਼ਰ ਤਾਂ ਬਣੇਗਾ ਹੀ ਕਿ ਜੇ ਚੋਣਾਂ 'ਚ ਦੇ ਵਿੱਚ ਉਹਨਾਂ ਨੇ ਵੋਟ ਲੈਣੀ ਹੈ ਕਿਸਾਨਾਂ ਦੀ, ਤਾਂ ਇਹ ਇੱਕ ਆਬਵੀਅਸ ਜੀ ਗੱਲ ਹੋ ਜਾਂਦੀ ਕਿ ਉਹਨਾਂ ਨੂੰ ਉਹਨਾਂ ਨੂੰ ਲੱਗੇਗਾ ਪ੍ਰੈਸ਼ਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਪ੍ਰੈਸ਼ਰ ਹੈ ਜੀ। ਦੇਖੋ, ਆਮ ਆਮ ਪਬਲਿਕ ਵੀ ਪਰੇਸ਼ਾਨ ਕੀਤੀ ਹੋਈ ਹੈ ਜੀ। ਬੈਰੀਗੇਡ ਕੀਤੇ ਨੇ, ਤਿੰਨ ਦਿਨ ਹੋ ਗਏ ਜੀ, ਚਾਰ ਦਿਨ ਹੋ ਗਏ, ਪਿੰਡਾਂ ਵਿੱਚ ਪੁਲਿਸ ਘੁੰਮ ਰਹੀ ਹੈ ਜੀ। ਬੈਰੀਗੇਡ ਥਾਂ ਥਾਂ ਤੇ ਬੈਰੀਗੇਡ ਲੱਗੇ ਹੋਏ ਨੇ, ਤੁਸੀਂ ਵੀ ਦੇਖ ਸਕਦੇ ਹੋ। ਤੁਸੀਂ ਵੀ ਕਿਤੇ ਵੀ ਕੋਈ ਵੀ ਬੰਦਾ ਜਾਣੇ ਵਾਸਤੇ ਆਪਣੇ ਸਭ ਰਾਹ ਬੰਦ ਨੇ ਜੀ। ਕੋਈ ਕਿਤੇ ਜਾਂਦਾ ਹੈ, ਕੋਈ ਕਿਤੇ। ਸਕੂਲਾਂ 'ਚ ਬੱਚੇ ਨੇ ਜੀ, ਐਗਜ਼ਾਮ ਨੇ, ਸਭ ਕੁਝ ਬੰਦ ਹੈ। ਤਾਂ ਇਹ ਕੀ ਕਹਿ ਸਕਦੇ ਆ ਜੀ, ਇਹ ਪ੍ਰੈਸ਼ਰ ਹੀ ਹੈ, ਹੋਰ ਕੀ ਹੈ।
ਹਾਂਜੀ, ਆਪਾਂ ਇਹਨੂੰ ਪ੍ਰੈਸ਼ਰ ਹੀ ਕਹਿ ਸਕਦੇ ਹਾਂ ਤੇ ਜਿਸ ਤਰ੍ਹਾਂ ਦਾ ਸਰਕਾਰ ਦਾ ਰਵੱਈਆ ਹੈ ਹੁਣ ਤੱਕ ਵੀ ਛਾਪੇਮਾਰੀ ਕਰਦੀ ਹੈ ਕਿਸਾਨਾਂ ਦੇ ਘਰੇ ਜਾਂ ਜਿਹਨੂੰ ਵੀ ਲੱਗਦਾ ਵੀ ਹਾਂ, ਤੇ ਆਪਾਂ ਜਿਹੜੇ ਰੂਟ ਬੰਦ ਕਰਤੇ ਸਰਕਾਰ ਨੇ ਤੇ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ, ਤਾਂ ਇਹਦੇ ਉੱਪਰ ਇਸ ਤੋਂ ਇਲਾਵਾ ਤਾਂ ਹੋਰ ਕੁਝ ਨਹੀਂ ਕਹਿ ਸਕਦੇ ਆਪਾਂ।
ਤਾਂ ਹੁਣ ਇਹ ਦੇਖਣਾ ਹੋਏਗਾ ਕਿ ਆਖਿਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੰਦੋਲਨ ਕਿਸ ਕਿਹੜਾ ਰੁਖ ਅਪਣਾਉਂਦਾ ਹੈ, ਕਿਉਂਕਿ ਜੇ ਦੇਖਿਆ ਜਾਏ ਫਿਲਹਾਲ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਹਾਲਾਂਕਿ ਸ਼ਾਇਦ ਕਿਤੇ ਨਾ ਕਿਤੇ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਵੱਡੀ ਬੈਰੀਕੇਟਿੰਗ ਕੀਤੀ ਗਈ ਹੈ, ਰਸਤੇ ਰੋਕੇ ਗਏ ਨੇ, ਤਾਂ ਹੋ ਸਕਦਾ ਵੱਡਾ ਇਕੱਠ ਨਾ ਹੋਵੇ, ਲੇਕਿਨ ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੇਰੇ ਅੱਗੇ ਵੀ ਟਰੈਕਟਰ ਹੈ। ਇਸ ਵਕਤ ਅਸੀਂ ਟਰੈਕਟਰ ਤੇ ਬੈਠੇ, ਮੇਰੇ ਪਿੱਛੇ ਟਰੈਕਟਰ ਟਰਾਲੀ ਹੈ ਤੇ ਲੰਬਾ ਕਾਫਲਾ ਅਸੀਂ ਕਹਿ ਸਕਦੇ ਹਾਂ ਹੁਣ ਪਿੰਡਾਂ ਦੇ ਵਿੱਚੋਂ ਨਿਕਲਣਾ ਸ਼ੁਰੂ ਹੋ ਗਿਆ। ਕਿਸਾਨ ਜਿਹੜੇ ਨੇ ਹੁਣ ਇਕਮਤ ਹੋ ਚੁੱਕੇ ਨੇ, ਨਾਲ ਹੀ ਉਹਨਾਂ ਨੇ ਵੱਡੀ ਚੁਣੌਤੀ ਸਰਕਾਰ ਨੂੰ ਦਿੱਤੀ ਹੈ, ਕਿਉਂਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ, ਕਿਉਂਕਿ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਹਰਿਆਣਾ ਦੀ ਗੱਲ ਕਰੀਏ, ਹਰਿਆਣਾ ਦੇ ਵਿੱਚ ਵੀ ਵਿਧਾਨ ਸਭਾ ਚੋਣਾਂ ਹੋਣ ਵਾਲੀਆਂ ਨੇ, ਅਜਿਹੇ ਦੇ ਵਿੱਚ ਸਰਕਾਰ ਤੇ ਪ੍ਰੈਸ਼ਰ ਜ਼ਰੂਰ ਹੈ, ਲੇਕਿਨ ਇਸ ਨੂੰ ਗੋਲਡਨ ਪੀਰੀਅਡ ਕਿਸਾਨਾਂ ਦੇ ਲਈ ਵੀ ਮੰਨਿਆ ਜਾ ਸਕਦਾ ਕਿ ਆਪਣੀਆਂ ਤਮਾਮ ਮੰਗਾਂ ਦੇ ਉੱਤੇ ਚਰਚਾ ਕਰਕੇ, ਚਾਹੇ ਉਹ ਟੇਬਲ ਮੀਟਿੰਗ ਦੇ ਨਾਲ ਪੂਰੀਆਂ ਹੋਣ, ਚਾਹੇ ਉਹ ਇਸ ਅੰਦੋਲਨ ਨੂੰ ਵੱਡਾ ਕਰਕੇ ਹੋਣ। ਹਾਲਾਂਕਿ ਕਿੰਨਾ ਕੁ ਬੂਰ ਪੈਂਦਾ ਇਹ ਤਾਂ ਆਉਣ ਵਾਲੇ ਸਮਾਂ ਹੀ ਦੱਸ ਸਕਦਾ ਹੈ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab, Haryana, Himachal, Ambala.